ਜੀ ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Dhillon Farm house. ਮੈਂ ਉਮੀਦ ਰੱਖਦੀ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਕਿੰਨੀ ਤਰੀਕ ਆ? ਗਿਆਰਾਂ ਬਾਰਾਂ ਤਰੀਕ ਹੈ ਜੀ, ਅੱਜ ਦਿਨ ਮੰਗਲਵਾਰ। ਤੇ ਆ ਹੁਣੇ ਅਸੀਂ ਕੱਢ ਕੇ ਹਟੇ ਹਾਂ ਕਣਕ, ਹੁਣੇ ਬੀਜਣੀ ਆਪਾਂ ਨੇ ਉਹ ਮੂਰਲੀ ਖੱਤੀ ਜਿੱਥੇ ਆਪਾਂ ਨੇ ਆਲੂ ਬੀਜੇ ਸੀ ਕੱਲ।
ਦੇਣ ਚਲੇ ਗਏ।
ਨਹੀਂ ਜਾ ਰਹੇ ਨੇ, ਉਹ ਉਹਦੇ ਉਹਦੇ ਨਹੀਂ ਪਿੱਛੇ ਹੀ ਉਹ ਕਰ ਰਹੇ ਨੇ।
ਨਾ ਉੱਥੇ ਨਾਲੇ ਕਹਿੰਦੇ ਤੇ ਬੀਜਣ ਉਹ ਧਰ ਕੇ ਆਉਣਾ ਹਾਲ ਤਾਂ।
ਹਾਂ, ਧਰ ਕੇ ਆਣਾ, ਉਹ ਦੇਖੋ ਥੈਲਾ ਉੱਥੇ ਹੀ ਪਿਆ।
ਹਲੇ ਆ ਰਹਿੰਦਾ ਆ ਬਾਅਦ ਚ ਕਰਾਂਗੇ।
ਹੂੰ, ਆਹ ਬਾਅਦ ਚੋਂ ਕਰਨੇ ਸੀ ਨੇ ਹਜੇ।
ਇੱਥੇ ਹਰਾ ਪਤਾ ਨੀ ਕੀ ਸਾਗ ਸੂਗ ਬੀਜਣਾ ਵਾਹ ਕੇ।
ਓਕੇ ਜੀ।
ਹਨੀ ਕਣਕ।
ਹੂੰ, ਉਰੇ ਵੀ ਥੋੜ੍ਹੀਆਂ ਹੋਰ ਸਬਜ਼ੀ ਸੁਬਜ਼ੀਆਂ ਲਾਵਾਂਗੇ ਆਪਾਂ। ਅੱਜ ਸਵੇਰੇ ਬਾਇਆ ਸੀਗਾ।
ਮੈਂ ਕਿਤੇ ਉਹ ਕਰ ਰਹੀ ਆ, ਉਹਦੇ ਕੋਲ ਚੁੰਨੀ ਤਾਂ ਹੈ।
ਕਿਆ? ਅੱਛਾ। ਲੋ ਜੀ, ਇੱਧਰ ਇਹ ਜੋਨ ਇਹਦੇ ਪਿੱਛੇ ਆ ਲੈ। ਅੱਛਾ, ਮੈਨੂੰ ਲੱਗਿਆ ਤਾਰੇ ਹੈ।
ਕੀ ਆ ਇਹ?
ਮੈਨੂੰ ਕੀ ਪਤਾ ਜੀ, ਇਹ ਇਹ ਮੈਨੂੰ ਯਾਦ ਨਹੀਂ ਆ ਰਿਹਾ ਹੈਗਾ। ਇਹ ਉਹ ਹੁੰਦਾ ਜਿਹੜਾ ਜਗ੍ਹਾ ਨੂੰ ਪਲੇਨ ਕਰ ਦਿੰਦਾ ਹੁੰਦਾ ਹੈ।
ਕਰਾਹ ਨਹੀਂ, ਤਵੀਆਂ।
ਤਵੀਆਂ ਕਿੱਥੇ? ਤਵੀਆਂ ਕਿੱਥੇ ਨੇ? ਇਹ ਰਾਹ ਕਿੱਥੇ ਆ? ਇਹ ਉਹ ਹਲ ਨਹੀਂ ਹੈਗੇ।
ਇਹ ਨੇ ਹਲ।
ਗੱਲਾਂ ਵੇਖਿਓ ਕਿਆ ਕਰਦੇ ਨੇ।
ਗਾਇਸ ਗਾਇਸ ਦੱਸਿਓ ਇਹ ਕਮੈਂਟ ਕਰਕੇ ਨੀਤੂ ਨੂੰ ਸਪੈਸ਼ਲ, ਬਾਕੀਆਂ ਨੂੰ ਤਾਂ ਪਤਾ ਹੀ ਆ ਵੀ ਕੀ ਚੀਜ਼ ਆ।
ਯਾਰ ਮੈਂ ਭੁੱਲ ਗਈ, ਮੇਰੇ ਹਜੇ ਮੂੰਹ ਚ ਆ ਨਹੀਂ ਰਿਹਾ ਇਹ ਕੀ ਆ ਇਹ, ਮੇਰੇ ਦਿਮਾਗ 'ਚ ਘੁੰਮ ਰਿਹਾ ਸੀ।
ਮੂੰਹ 'ਚ ਨਹੀਂ ਆਉਂਦਾ ਹੁੰਦਾ, ਦਿਮਾਗ 'ਚ ਆਉਂਦਾ ਹੁੰਦਾ ਨਾਲੇ।
ਨਹੀਂ, ਮੂੰਹ 'ਚ ਬੋਲਣਾ ਨਹੀਂ ਆ ਰਿਹਾ ਹੈਗਾ। ਉਹ ਸਾਡੇ ਮੂਲੀਆਂ ਲਾਈਆਂ ਹੋਈਆਂ ਨੇ ਇੱਕ ਬਾਟਰ 'ਚ, ਉਹ ਉਧਰ ਕੱਲ ਤੁਹਾਨੂੰ ਦਿਖਾਇਆ, ਤੈਨੂੰ ਪਾਣੀ ਲੱਗਦਾ ਹੋਇਆ ਵੀ। ਇੱਧਰ ਮੋਟਰ ਚੱਲ ਰਹੀ ਆ। ਇਹ ਸਾਡੇ ਦਿਨ ਦੀ ਸ਼ੁਰੂਆਤ ਹੈ ਜੀ। ਇੱਧਰ ਚੱਲ ਰਿਹਾ ਜੀਰੀ ਬੀਜਣ ਦਾ ਕੰਮ,
ਜੀਰੀ ਨਹੀਂ, ਗੰਨਾ।
ਗੰਨਾ ਬੀਜਣ ਦਾ ਕੰਮ।
ਤੇਰੇ ਮਾਂ ਦਾ ਇਹ ਨਹੀਂ ਪਤਾ ਹੈਗਾ ਫੇਰ।
ਕਣਕ ਲੋ ਜੀ, ਇੱਧਰ ਕਣਕ ਹੀ ਬੀਜੀ ਜਾ ਰਹੀ ਆ। ਖੜਾ ਆਪਣਾ ਟਰੈਕਟਰ ਤੇ ਇੱਧਰ ਮੈਂ ਲਾ ਰਹੀ ਹਾਂ ਤੜਕਾ।
ਮੈਂ ਲਾਉਣੀ ਤੜਕਾ,
ਤੜਕਾ ਆਓ ਆ ਗਏ ਮੇਰੇ ਅੰਮਾ।
ਕਣਕ ਨੂੰ ਤੜਕਾ ਲਾਉਣੀ ਆ ਮੈਂ।
ਲੋ ਜੀ, ਹੁਣ ਮੈਂ ਲਾ ਰਹੀ ਹਾਂ ਤੜਕਾ। ਤੇਲ ਮੈਂ ਪਾਤਾ ਤੇ ਮੈਂ ਪਾ ਰਹੀ ਹਾਂ ਪਿਆਜ਼। ਇੱਧਰ ਮੇਰਾ ਨੂਨ ਮਿਰਚ ਮਸਾਲਾ।
ਨੀਤੂ, ਕਣਕ ਹੈਗੀ ਇੱਥੇ?
ਨਾ ਜੀ, ਇੱਧਰ ਤਾਂ ਨਹੀਂ ਹੈਗੀ ਆ। ਮੇਰੀ ਬੀਬੀ ਨੇ ਜਾਂ ਸੁੜੀ ਨਾ ਕੁੜੀ ਪਹਿਲੀ ਵਾਰ ਛੁੜੀ, ਪਹਿਲੀ ਵਾਰ ਆਈ ਆ ਸਕੂਲ ਤੋਂ ਆਉਣ ਸਾਰ ਇੱਧਰ।
ਇਹ ਆ ਕੱਲ ਦੀ ਆਈ।
ਕਿੱਥੇ ਆਈ ਸੀਗੀ ਜੀ? ਮੈਂ ਤਾਂ ਦੇਖੀ ਨਹੀਂ ਇਹ।
ਇਹਨੂੰ ਤਾਂ ਪਾਣ ਨੂੰ ਫਰੂਟ ਕਰ ਦਿੰਦਾ ਸੀ ਇੱਧਰ।
ਉਹ ਕਿਹੜਾ ਫਰੂਟ?
ਇੱਧਰ ਮੇਰਾ ਤੜਕਾ ਹੈ। ਮੈਂ ਕੈਮਰੇ ਦੇ ਵਿੱਚੋਂ ਹੀ ਦੇਖ ਰਹੀ, ਮੈਂ ਦਿਖ ਨਹੀਂ ਰਿਹਾ, ਅੱਗੇ ਬਹੁਤ ਹੋ ਗਈ। ਇਹ ਨਾ ਸੁੱਕੇ ਲੱਕ- ਉਹ ਸੀਗੇ ਲੱਕੜੀਆਂ ਜੀਆਂ।
ਵੀਡੀਓ ਤਾਂ ਬਣਾ।
ਗੁੱਠਾ ਆਏ।
ਆ ਦੇਖੋ ਮੈਂ ਬਣਾ ਰਹੀ ਹਾਂ ਇੱਧਰ। ਆ ਦੇਖੋ ਜੀ, ਇਹ ਮੈਂ ਕੱਢੀ ਤੀ ਅੱਜ।
ਜੀਰੀ ਨੂੰ ਜੀਰੀ ਨੂੰ ਦਵਾਈ ਲੱਗ ਰਹੀ।
ਕਣਕ ਆ, ਕਣਕ ਆ ਜੀ, ਕਣਕ।
ਅੱਛਾ, ਕਣਕ।
ਇਹ ਕਣਕ ਨੂੰ ਲਾ ਰਹੇ ਆਪਾਂ ਦਵਾਈ।
ਸੰਧੂਰ।
ਸੰਦੂਰ, ਸੰਦੂਰ ਕਾਹਤੋਂ ਕਹਿੰਦੇ ਆ ਨਾ?
ਏਦਾਂ ਹੀ ਹੁੰਦਾ।
ਨਹੀਂ, ਇਹ ਲਾਣਾ ਜ਼ਰੂਰੀ ਹੈ ਜੀ?
ਹਾਂ, ਫਿਰ ਉਹ ਜਿਹੜੀਆਂ ਕਾਲੀਆਂ ਜਿਹੇ ਨਹੀਂ ਹੁੰਦੇ ਦਾਣੇ ਜਿਹੇ, ਉਹ ਨਹੀਂ ਹੁੰਦੇ।
ਹਾਂਜੀ, ਓਕੇ, ਠੀਕ ਹੈ।
ਤੂੰ ਇਹਨੂੰ ਦੱਸ ਹੁਣ।
ਏਦਾਂ ਹੀ ਹੁੰਦਾ।
ਨਹੀਂ, ਇਹ ਲਾਣਾ ਜ਼ਰੂਰੀ ਹੈ ਜੀ?
ਹਾਂ, ਫਿਰ ਉਹ ਜਿਹੜੀਆਂ ਕਾਲੀਆਂ ਜਿਹੇ ਨਹੀਂ ਹੁੰਦੇ ਦਾਣੇ ਜਿਹੇ, ਉਹ ਨਹੀਂ ਹੁੰਦੇ।
ਹਾਂਜੀ, ਓਕੇ, ਠੀਕ ਹੈ।
ਤੂੰ ਇਹਨੂੰ ਦੱਸ ਹੁਣ, ਨਬੂ ਨੂੰ ਬੁਲਾਇਆ ਸੀ ਵਿਚਾਰੀ ਨੂੰ।
ਮੈਂ ਕਦ ਬੁਲਾਇਆ?
ਚਲੋ ਇੱਧਰ ਦੇਖੋ ਸਾਰੇ ਜਣੇ, ਫੋਟੋ ਖਿੱਚਾਂ।
ਫਿਰ ਲਿਆਊਗਾ। ਚੱਲ ਮੈਨੂੰ ਕਣਕ ਬੀਜ ਲੈਣ ਦੇ ਅੱਜ, ਫਿਰ ਆ ਕੋਈ ਖਾਣ ਨੂੰ ਮੰਗਾ ਲਾਂਗੇ ਬੱਲੇ ਬੱਲੇ ਅੱਜ ਫਿਰ, ਜਾਂ ਕਣਕ ਉਹ ਹੋ ਜੂਗੀ, ਜੱਟ ਦੀ ਬੀਜੀ ਜਾਊ। ਬਸ ਫਿਰ ਇੱਧਰ ਰਹਿ ਜੂਗਾ ਥੋੜਾ ਜਿਹਾ। ਉਹ ਮੂੰਹ ਕਿਉਂ ਹੇਠਾਂ ਨੂੰ ਕਰਿਆ? ਇੰਨੀ ਤਾਂ ਗਰਦ ਚੜ੍ਹਦੀ ਇਹਦੀ, ਉਹ ਘਾਸ ਜੀ। ਪਰਾਂ ਹੋ ਜਾ, ਤੈਨੂੰ ਜ਼ੁਕਾਮ ਨਾ ਕਰ ਦੇਵੇ।
ਕੰਮ ਤਾਂ ਲੈ ਲਿਆ। ਅੱਜ ਅੱਜ ਦਵਾਈ ਲੈ ਕੇ ਗਈ ਸੀ।
ਦਵਾਈ ਚੜਦੀ ਹੈ, ਪਰੇ ਹੋ ਜਾ।
ਆਦੇ ਖਾਲੀ ਦਵਾਈ ਲੈ ਕੇ
ਕਾਹਦੀ?
ਅਹ ਦੰਦ ਦੀ ਸੀਗੀ, ਨਾਲ ਸਿਰ ਦੀ ਵੀ।
ਕਦੇ
ਨਹੀਂ, ਤੂੰ ਉਹ ਥੈਲੇ ਖੋਲੀ।
ਕਿਹੜੇ ਜੀ? ਉਹ ਉਹ ਦੇਖੋ ਅੱਗ ਹੱਸ ਰਹੀ ਆ ਹਨਾ।
ਫਸ ਰਹੀ ਆ।
ਤੇਰੀਆਂ ਚੁਗਲੀਆਂ ਕਰ ਰਹੇ।
ਮੇਰੇ ਕੋਈ ਜਣਾ ਚੁਗਲੀਆਂ ਕਰ ਰਿਹਾ। ਕੋਈ ਨਾ, ਕੋਈ ਨਾ, ਕਰ ਲਓ, ਮੇਰੇ ਵੱਲੋਂ ਦਿਨ ਰਾਤ ਕਰੋ।
ਲੈ ਲੈ ਤੂੰ ਆ ਕੇ ਚਕਾ ਉੱਥੇ ਪਾਈ
ਚਲੋ ਜੀ।
ਘਰ ਦੇ ਉੱਪਰ ਆਈ।
ਇਹ ਕਿੱਥੋਂ ਲੈ ਕੇ ਆਏ ਹੋ ਜੀ? ਲੋ ਜੀ, ਬੱਸੇ ਜਾ ਰਹੇ ਨੇ, ਮੈਂ ਵੀ ਆ ਰਹੀ ਹਾਂ, ਨਾਲ ਹੀ ਕਰਾਉਂਗੀ। ਤੇ ਇੱਧਰ ਮੇਰੇ ਨਾ ਵੈਸੇ ਇੱਕ ਵਾਰ ਤੜਕਾ ਲੱਗ ਜਾਵੇ ਫਿਰ ਮੈਨੂੰ ਕੋਈ ਚੱਕਰ ਨਹੀਂ, ਫਿਰ ਮੈਂ ਉੱਧਰ ਜਾ ਆਉਂਗੀ। ਆਟਾ ਤਾਂ ਮੇਰਾ ਗੁੰਨਿਆ ਹੋਇਆ, ਸਵੇਰੇ ਗੁੰਨ ਲਿਆ ਸੀ ਮੈंने ਅੱਜ। ਤੇ ਬਸ ਹੁਣ ਕੱਲ੍ਹ ਅਸੀਂ ਸਾਗ ਬਣਾਇਆ ਸੀਗਾ। ਕੱਲ੍ਹ ਮੇਰੇ ਦੂਜੇ ਮਾਮਾ ਜੀ ਨੇ, ਉਹਨਾਂ ਅਨੰਦਪੁਰ ਸਾਹਿਬ ਰਹਿੰਦੇ ਨੇ ਜੀ, ਉਹਨਾਂ ਨੂੰ ਉੱਥੇ ਗੁਰਦੁਆਰੇ ਬਣਾ ਕੇ ਦਿੱਤਾ ਸੀ। ਆਹ ਪਤੀਲਾ ਫੁੱਲ ਭਰ ਕੇ ਬਣਾ ਲਿਆ ਸੀ ਅਸੀਂ ਨੇ ਫਿਰ ਮੈਨੇ। ਬਹੁਤ ਵਧੀਆ ਸਾਗ ਬਣਿਆ ਸੀਗਾ। ਹੁਣ ਆਪਣਾ ਸਾਗ ਥੋੜ੍ਹਾ ਜਿਹਾ ਪਿਆ ਸੀਗਾ, ਫਿਰ ਆਪਾਂ ਇੱਕ ਅੱਧੇ ਦਿਨ 'ਚ ਬਣਾ ਲਾਂਗੇ ਹੋਰ। ਦੇਖਿਆ ਮੈਂ ਪਾ ਦੇਵਾਂ ਹਨਾ, ਹੋ ਗਏ ਤਾਂ ਭੁੰਨਿਆ ਗਿਆ ਮਾਰ ਕੇ। ਜਿੱਦਾਂ ਬਰਾਊਨ ਬਰਾਊਨ ਜਿਹਾ ਹੋ ਜਾਂਦਾ, ਫਿਰ ਮੈਂ ਤਾਂ ਫਿਰ ਪਾ ਦਿੰਦੀ ਹੁੰਦੀ ਆ ਹਨਾ।
ਹੂੰ।
ਹੋ ਗਿਆ ਵਧੀਆ।
ਮਿਰਚਾਂ ਬੜੀਆਂ ਘੱਟ ਨੇ।
ਨਹੀਂ, ਮੈਂ ਹਰੀਆਂ ਮਿਰਚਾਂ ਵੀ ਇਹ 'ਚ ਪਾਈਆਂ ਨੇ ਨਾ, ਤਾਂ ਕਰਕੇ ਮੈਨੂੰ ਉਹਨਾਂ ਦਾ ਸਵਾਦ ਨਹੀਂ ਪਤਾ ਵੀ ਉਹ ਕੌੜੀ ਹੈ ਕਿ ਫਿੱਕੀ ਹੈ ਮਿਰਚ। ਲਓ ਜੀ, ਮੇਰਾ ਤੜਕਾ ਚੈੱਕ ਕਰੋ। ਆਹ ਦੇਖੋ ਕਿੰਨਾ ਵਧੀਆ ਦਿਖਣ 'ਚ ਨਾ ਚੀਜ਼ ਦਿਖਣ 'ਚ ਵਧੀਆ ਲੱਗੇ, ਫਿਰ ਉਹ ਖਾਣ ਨੂੰ ਵੀ ਸਵਾਦ ਹੁੰਦੀ ਹੈ। ਦੇਖੋ ਕਿੰਨਾ ਸੋਹਣਾ ਹੋ ਗਿਆ। ਹੁਣ ਇਹਨੇ ਤੇਲ ਛੱਡ ਦਿੱਤਾ। ਫਿਰ ਮੈਂ ਕਹਿੰਦੇ ਜਿਵੇਂ ਉਹ ਤੇਲ ਛੱਡਤਾ ਨੇ ਨਾ ਸਾਈਡਾਂ ਸਾਈਡਾਂ, ਤੁਸੀਂ ਦੇਖੋ, that means ਆਪਣੀ ਬਸ ਇਹ ਰੈਡੀ ਨੇ। ਹੁਣ ਇਹਦੇ ਵਿੱਚ ਆਪਾਂ ਆਪਣੀ ਸਬਜ਼ੀ ਪਾ ਦਿੰਦੇ ਹਾਂ। ਮੈਂ ਤਾਂ ਇਹਨੂੰ ਵੀ ਨਾ ਪਾਣੀ 'ਚ ਪਾ ਕੇ ਇੱਕ ਵਾਰ ਰਝਾਨੀ ਹੁੰਦੀ ਹਾਂ, ਲੂਣ ਮਿਰਚ ਮਸਾਲਾ ਪਾ ਕੇ। ਪਹਿਲਾਂ ਗੱਠਿਆਂ ਨੂੰ ਵੀ ਪਾਣੀ 'ਚ ਰਝਾ ਲਈਦਾ ਮਾਰ ਕੇ, ਤੇ ਇਹਨੂੰ ਵੀ, ਫਿਰ ਇਹ ਵਧੀਆ ਬਣਦੀ ਹੈ। ਸੋ ਬਾਕੀ ਮੇਰੇ ਚੈਨਲ ਨੂੰ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਜੇ ਤੁਹਾਨੂੰ ਸਾਡੀ ਵੀਡੀਓਸ ਵਧੀਆ ਲੱਗਦੀਆਂ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ, ਤੇ ਬਾਕੀ ਆਪਣੇ ਰਿਲੇਟਿਵਸ 'ਚ, ਆਪਣੇ ਫੈਮਿਲੀ ਫਰੈਂਡ 'ਚ ਜ਼ਰੂਰ ਸ਼ੇਅਰ ਕਰਦਿਆ ਕਰੋ ਜੀ। ਫਿਰ ਇਹਨਾਂ ਨਾਲ ਨਾ ਮਤਲਬ ਇਹ ਹੋ ਜਾਂਦਾ ਵੀ ਹਾਂ, ਅਸੀਂ ਵਧੀਆ ਕੰਟੈਂਟ ਬਣਾ ਰਹੇ ਹਾਂ, ਹੈ ਨਾ, ਕੁਛ ਵੀ ਆ। ਸੋ ਫਿਰ ਲਓ ਜੀ, ਮੈਂ ਨਾ ਇੱਕ ਦੋ ਮਿੰਟ ਹਰੇਕ ਚੀਜ਼ ਨੂੰ ਤੜਕੇ 'ਚ ਰੱਖ ਭੁੰਨਦੀ ਹਾਂ ਮਾੜਾ ਜਿਹਾ ਕੇ। ਜਿਵੇਂ ਹੁਣ ਮੈਂ ਤੜਕੇ 'ਚ ਪਾਤਾ, ਹੁਣ ਮੈਂ ਇੱਕੋ ਲਖਤ ਪਾਣੀ ਨਹੀਂ ਪਾਉਂਗੀ, ਮੈਂ ਇੱਕ ਦੋ ਮਿੰਟ ਇਹਨੂੰ ਇਹਦੇ ਵਿੱਚ ਰਝਾਉਂਗੀ। ਫਿਰ ਨਾ ਇਹਦੇ ਨਾਲ ਥੋੜ੍ਹੇ ਟੇਸਟ ਦਾ ਫਰਕ ਪੈ ਜਾਂਦਾ। ਮੈਂ ਦੇਖੀ ਇਹ ਚੀਜ਼ ਇਹ ਅਜਮਾ ਕੇ ਇੱਕ ਵਾਰ। ਮੈਂ ਨਾਲ ਦੀ ਨਾਲ ਤੜਕੇ 'ਤੇ ਜਿਵੇਂ ਆਲੂ ਗਠੀਆ ਕੁਛ ਵੀ ਪਾ ਤਾ, ਜਿਵੇਂ ਆਲੂ ਅਤੇ ਆਹ ਮਟਰ ਪਾ ਤੇ, ਨਾਲ ਦੀ ਨਾਲ ਜੇ ਆਪਾਂ ਪਾਣੀ ਪਾ ਦਈਏ, ਉਸਦੇ ਨਾਲ ਥੋੜ੍ਹਾ ਟੇਸਟ ਦਾ ਫਰਕ ਹੋਰ ਹੁੰਦਾ, ਇਹਦੇ ਨਾਲ ਹੋਰ ਟੇਸਟੀ ਬਣ ਜਾਂਦੀ। ਇੱਕ ਵਾਰ ਆਪਾਂ ਤੜਕੇ 'ਚ ਰਝਾ ਤੀ ਇਹ ਚੀਜ਼ ਨੂੰ, ਇੰਨੀ ਕੁ ਨਾਲ ਹੀ ਫਰਕ ਪੈ ਜਾਂਦਾ। ਬਾਕੀ ਤੁਸੀਂ ਵੀ ਦੱਸਿਓ ਤੁਸੀਂ ਕਿਵੇਂ ਤੜਕਾ ਲਾਉਂਦੇ ਹੋ। ਕਈਆਂ ਦਾ ਹੋਰ ਹਿਸਾਬ ਹੁੰਦਾ, ਕਈ ਲੂਣ ਮਿਰਚ ਗਠੇ ਪਿਆਜ਼ ਸਾਰੇ ਇਕੱਠੇ ਹੀ ਪਾ ਕੇ ਭੁੰਨਦੇ ਨੇ। ਬਾਕੀ ਸਭ ਦਾ ਆਪਣਾ ਆਪਣਾ ਹੈ ਨਾ ਹਿਸਾਬ ਕਿਤਾਬ ਹੁੰਦਾ। ਮੈਨੂੰ ਜ਼ਰੂਰ ਸਾਰੇ ਨੇ ਕਮੈਂਟਾਂ ਦੱਸੋ ਵੀ ਤੁਸੀਂ ਕਿਵੇਂ ਕਰਦੇ ਹੋ ਸਬਜ਼ੀ, ਕਿਵੇਂ ਬਣਾਉਂਦੇ ਹੋ ਦਾਲ ਜੀ। ਇੱਕ ਦੋ ਮਿੰਟ ਹੋ ਗਏ ਨੇ ਤੇ ਹੁਣ ਆਪਾਂ ਇਹ 'ਚ ਪਾ ਰਹੇ ਹਾਂ ਆਪਣਾ ਪਾਣੀ। ਮੈਂ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਰੱਖਦੀ ਹੁੰਦੀ ਹਾਂ, ਜਿਵੇਂ ਹੁਣ ਮੈਂ ਟੇਸਟ ਕਰਕੇ ਫਿਰ 'ਚ ਪਤਾ ਚੱਲਦਾ ਮੈਨੂੰ ਮੈਨੂੰ ਇੱਕ ਥੋੜ੍ਹਾ ਗਾੜਾ ਲੱਗ ਰਿਹਾ, ਮੈਂ ਹੋਰ ਪਾਣੀ ਪਾਉਂਦੀ ਹਾਂ। ਪਤਾ ਕਾਹ ਤੋਂ? ਕਿਉਂਕਿ ਫਿਰ ਮੈਂ ਇਹਨੂੰ ਵਧੀਆ ਰਝਾ ਦਿੰਦੀ, ਜਿੰਨੀ ਚੀਜ਼ ਰਿੱਝ ਰਿੱਝੂਗੀ ਉਨੀ ਸਵਾਦ ਬਣੂਗੀ। ਲਓ ਜੀ, ਹਜੇ 'ਚ ਮਤਲਬ ਵੀ ਗਾੜੀ ਹੈ, ਠੀਕ ਹੈ, ਇੰਨਾ ਕੁ ਪਾਣੀ ਵੈਸੇ 'ਚ ਹੋਣਾ ਚਾਹੀਦਾ। ਅਤੇ ਮੈਂ ਥੋੜ੍ਹਾ ਜਿਹਾ ਐਕਸਟਰਾ ਪਾਉਂਗੀ ਵੀ ਮੇਰੀ ਫਿਰ ਉਹ ਰਿੱਝ ਕੇ ਕਿਤੇ ਪਾਣੀ ਘੱਟ ਨਾ ਜਾਵੇ, ਹੈ ਨਾ। ਬਾਕੀ ਬਸ ਹੁਣ ਮੈਂ ਟਰੈਕਟਰ ਕੋਲ ਵੀ ਜਾਣਾ ਉੱਧਰ।
ਚਲੋ ਜੀ, ਅੱਜ ਅਸੀਂ ਬੀਜ ਰਹੇ ਹਾਂ ਕਣਕ। ਡਰਿੱਲ ਹਲੇ ਮੇਰੇ ਖਿਆਲ ਸਹੀ ਨਹੀਂ ਚੱਲਦੀ, ਕਿਤੇ ਚੱਲਦੀ ਆ ਉੱਤੇ, ਕਿਤੇ ਡੂੰਘੇ। ਸਾਰਾ ਬਾਤਾ ਦੇ ਸੁਹਾਗਾ ਫੇਰਤਾ ਸੁਹਾਗਾ। ਬਾਕੀ ਉਹ ਪਰਲਾ ਪਾਸਾ ਰਹਿ ਜੂ ਹੁਣ, ਉਹ ਥੋੜਾ ਜਿਹਾ ਗਿੱਲਾ, ਦੋ ਕੁ ਦਿਨ ਨੂੰ ਬਾਹਰ ਜਾਊ ਬਸ। ਕੱਲ ਪਰਸੋਂ ਚੌਥੇ ਨੂੰ, ਪਰਸੋਂ ਚੌਥੇ ਨੂੰ ਹੋ ਜੂ ਮੇਰੇ ਖਿਆਲ ਤਿਆਰ।
ਲੋ ਜੀ, ਹੁਣ ਆਪਾਂ ਦੇਖਦੇ ਹਾਂ ਅਗਰ ਉਰੇ ਲੋੜ ਹੋਈ ਮੇਰੀ ਕੁਛ ਕਰਨ ਦੀ। ਆ ਦੇਖੋ, ਆਪਾਂ ਨੇ ਇੱਥੇ ਆਲੂ ਬੀਜੇ ਸੀਗੇ, ਉਹੀ ਖੱਤੀ ਹੈ ਸਾਰੀ। ਇਹ ਵੀਰੇ ਨੇ।
ਚੱਲਦੀ ਆ ਨਾ ਪਾਪਾ ਕੀ ਪਰੀ? ਪਾਪਾ ਕਿਤੇ ਹੋਰ ਆ, ਪਰੀ ਹੋਰ ਆ।
ਪੂਰੀ। ਹੈ।
ਬ੍ਰੇਕ ਦੱਬ ਲਾ। ਲਓ ਜੀ, ਬੀਜ ਦਾ ਤਕਰੀਬਨ ਠੀਕ ਗਿਰਦਾ ਆਪਣਾ। ਹਾਂ, ਬਹੁਤ ਵਧੀਆ, ਠੀਕ ਨੇ। ਆਹ ਵੀ ਵਧੀਆ ਠੀਕ ਹੈ।
ਕਰਦਾ ਲਿਫਟ ਤੇ
ਪਿੱਛੇ ਕਰ ਲਾ, ਪਿੱਛੇ।
ਨਹੀਂ ਕਰ।
ਇਹ ਫੜੇ।
ਬਹੁਤ ਆ।
ਹਾਂ ਨਾ
ਟਾਈਟ ਹੀ ਨੇ, ਖੁੱਲੇ ਨਹੀਂ।
ਕੀ ਬੀਜ ਰਹੇ ਨੇ ਉਹਨੇ?
ਕਣ
ਪਹਿਲਾਂ ਕੀ ਗਏ ਤੀ? ਅਮਨ ਚ ਕਨਫਿਊਜ਼ ਹੋ ਗਈ ਤੀ, ਕਹਿੰਦੀ ਕਣਕ ਆ ਇਹ, ਮੈਂ ਕਿਹਾ ਨਹੀਂ ਗੰਨਾ ਬੀਜ ਰਹੇ।
ਲੋ ਜੀ, ਇੱਧਰ ਵੀ ਅਮਨ ਕੱਖ ਆਹ ਟੋਕਾ ਕਰਕੇ ਹਟੀ ਆ।
ਵਢਾ ਕੇ ਵੀ।
ਸਾਡੇ ਘਰ 'ਚ ਨਾ ਕੁੜੀਆਂ ਨੂੰ ਕੋਈ ਕੰਮ ਨਹੀਂ ਉਹ ਕਰਦੇ ਵੀ ਇਹ ਛੋਟਾ ਕੰਮ ਆ, ਬੜਾ ਕੰਮ ਆ, ਸਾਰਾ ਕੰਮ ਕਰ ਲੈਂਦੇ ਆ ਅਸੀਂ।
ਕੁੜੀਆਂ ਸਾਰਾ ਕੰਮ ਕਰਦੀਆਂ।
ਆ ਪਿਛਲੇ ਸਾਲ ਇਹਨੇ ਆਪਣੀ ਸਾਰੀ ਖੇਤੀ ਇਹਨੇ ਆਪ ਕਰੀ ਆ, ਕੋਈ ਉਹਨੇ ਵੀਰੇ ਮੇਰਾ ਥੋੜਾ ਬਿਮਾਰ ਰਹਿੰਦਾ ਤਾਂ ਕਰਕੇ ਫਿਰ ਇਹ ਕਰਦੀ ਆ। ਹਾਂ ਕੋਈ ਨਾ। ਲਓ ਜੀ, ਸਾਡੇ ਘਰ 'ਚ ਇਹ ਨਹੀਂ ਕਹਿ ਦਿੰਦਾ ਵੀ ਕੁੜੀਆਂ ਇਹ ਕੰਮ ਨਾ ਕਰਨ ਮੁੰਡੇ। ਆ ਦੇਖੋ ਸ਼ਰਟ ਕੁੜੀ ਦੀ, ਬੜੇ ਹੈਗੀ ਵੀ ਚਿੱਟੀ ਸ਼ਰਟ।
ਮੈਨੂੰ ਤਾਂ ਪਤਾ, ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਸਕੂਲੋਂ ਆਈ ਮੈਂ ਸਕੂਲੋਂ ਆਈ ਅਹ ਮੈਂ ਚੱਲ ਥੋੜੇ ਬਹੁਤੇ ਅਹ ਖੀਰ ਖੂਰ ਜੀ ਖਾ ਕੇ, ਮੰਮਾ ਕਹਿੰਦੇ ਸੱਚ ਤੈਨੂੰ ਪਾਪਾ ਨੇ ਬੁਲਾਇਆ ਸੀ।
ਆਹ ਦੇਖ। ਹਾਂ ਹਾਂਜੀ,
ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਐਸੀ ਗੱਲ ਚੱਲ ਅਹ, ਧੱਕਾ ਲਵਾਉਣਾ ਹੋਊਗਾ ਰੇਹੜੀ ਨੂੰ।
ਹਾਂ ਹਾਂ ਹਾਂ
ਮੈਂ ਕੀ ਕੀਤਾ, ਮੈਂ ਕੱਪੜੇ ਕੁਪੜੇ ਜਿਹੇ ਯਾਰ ਕੀ ਸ਼ਰਟ ਸੀ, ਮੈਂ ਚੱਲ ਇਹੀ ਪਾ ਗਈ। ਉੱਥੇ ਡੈਡੀ ਕਹਿੰਦਾ ਕਹਿੰਦਾ ਮੂੰਹ 'ਚ ਕਨੀ ਨਾ ਝਾਕ, ਕੰਮ ਕਰਾ ਚੁੱਪ ਕਰਕੇ। ਮੈਂ ਦੇਖਾ, ਮੈਂ ਫਿਰ ਹਾਰ ਕੇ ਇਹੀ ਕਰਾਇਆ ਝੱਟ
ਵਧੀਆ। ਚੱਲ ਸ਼ਰਟ ਹੋਰ ਪਾ ਜਾਣੀ ਤੇ ਨਾ ਦਾਗ ਨਹੀਂ ਉਤਰਦੇ ਹੁੰਦੇ ਉਹਦੇ।
ਆਹ ਹੱਥਾਂ ਤੇ ਸਕ੍ਰੈਚ ਪਾ ਗਏ ਸੀ।
ਚਰੀ ਨੂੰ ਮਿੱਠੀ ਚਰੀ ਆ ਉਹ।
ਹੂੰ
ਮੇਰੇ ਹੱਥ ਕਾਲੇ ਹੋ ਗਏ ਤੇ ਮੈਂ
ਸਾਡੇ ਘਰ 'ਚ ਸਾਰੇ ਕੰਮ ਨੂੰ ਸਾਰੇ ਜਣਿਆਂ ਨੂੰ ਬਰਾਬਰ ਹੀ ਸਮਝਿਆ ਜਾਂਦਾ। ਆਹ ਤਾਂ ਆਪਣੀ ਮੰਮਾ ਪਾਪਾ ਨੂੰ ਗੱਡੀ 'ਚ ਵੀ ਲੈ ਜਾਂਦੀ ਆ।
ਯੈਸ।
ਹੋਰ ਕਿਉਂਕਿ ਵੀਰਾ ਪਹਿਲਾਂ ਖਾਸਾ ਬਿਮਾਰ ਰਹਿਣ ਲੱਗ ਗਿਆ ਸੀ ਨਾ, ਫਿਰ ਇਹਨੂੰ ਹੀ ਸਿਖਾਤੀ ਸੀ ਗੱਡੀ ਇੱਕ ਵਾਰ ਆਪਣੀ ਦਾਦੀ ਮੰਮੀ ਨੂੰ, ਜਾਂ ਸਿੱਖਿਓ ਸਿੱਖੀ ਸੀ ਉਸੇ ਟਾਈਮ। ਇਹ ਇਹਨੂੰ ਐਮਰਜੈਂਸੀ ਪੈ ਗਈ ਘਰ 'ਚ, ਫਿਰ ਇਹੀ ਗੱਡੀ ਚਲਾ ਕੇ ਲੈ ਗਈ। ਕੋਈ ਮਤਲਬ ਵੀ ਆਰਾਮ ਨਾਲ ਵਧੀਆ ਗੱਡੀ ਚਲਾਈ। ਮੰਮਾ ਵੀ ਗਏ ਸੀ ਨਾਲ ਉਸ ਦਿਨ। ਹਾਂ, ਮਾਮੀ ਗਏ ਤੇ ਮੰਮਾ ਗਏ ਸੀ, ਅਮਨ ਗਈ ਸੀ ਗੱਡੀ 'ਚ, ਹਨਾ? ਵਧੀਆ ਚਲਾ ਲੈਂਦੇ ਅਮਨ ਤਾਂ ਗੱਡੀ।
ਹਾਂਜੀ ਬੇਬੀ, ਹਾਂਜੀ।
ਆਹ ਦੇਖੋ ਜੀ, ਆਹ ਦੇਖੋ, ਗਲਤ ਵਰਡਿੰਗ ਬੋਲੀ ਜਾ ਰਹੀ ਭਾਬੀ ਜੀ, ਸੁਧਾਰ ਲਓ ਜੀ। ਭਾਬੀ ਮੇਰੀ ਵਿਚਾਰੀ ਉੱਧਰ ਵੀ ਕਰਦੀ ਆ। ਭਾਬੀ ਨੂੰ ਜ਼ਿਆਦਾ ਕੰਮ ਨੇ ਸਾਡੇ ਸਾਰੇ ਘਰ ਤੋਂ, ਸਭ ਤੋਂ ਵੱਧ ਭਾਬੀ ਨੂੰ ਨੇ। ਨਾਲੇ ਭਾਬੀ ਨੇ ਡੰਗਰਾਂ ਦਾ ਕਰਨਾ, ਨਾਲੇ ਭਾਬੀ ਨੇ ਰੋਟੀ ਪਾਣੀ ਦਾ ਕਰਨਾ, ਨਾਲੇ ਉਹ ਕੁੜੀਆਂ ਦਾ ਕਰਨਾ।
ਆ ਵੀਰ ਨੂੰ ਰੋਜ਼ ਭੇਜਿਆ ਕਰੋ।
ਕੋਈ ਕੰਮ ਹੈਂ?
ਉਹ ਬੱਲੀਆਂ।
ਮੇਰੇ ਕੋਲ ਫੋੜਾ ਫੇਰ
ਮਨਦੀਪ, ਮੈਂ ਤੈਨੂੰ ਤਾਂ ਕੁਛ ਕਿਹਾ ਨਹੀਂ।
ਫੇਰ ਮੇਰਾ ਪਾਪਾ ਉਹ ਵੇ ਬਲ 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 ਤੋਂ ਭਾਣ ਜਾ ਕੋਲੋਂ।
ਆਹ ਦੇਖੋ ਵਿਊਅਰਸ, ਦੇਖੋ ਲਾਈਵ ਦਿਖਾਇਆ ਜਾ ਰਿਹਾ ਹੈ।
ਮੈਂ ਕਹਿ ਰਹੀ, ਮੈਂ ਕਿਹਾ ਵੀਰ ਨੂੰ ਰੋਜ਼ ਭੇਜ ਦਿਆ ਕਰੋ।
ਹਾਂ, ਐਵੇਂ ਕਿਹਾ ਕਰੋ ਕਿ ਮੈਂ ਮੈਂ ਆਪਣੀ ਸਾਈਡ ਨੂੰ ਭੇਜ ਕੇ ਤਿਆਰ ਆ।
ਅੱਛਾ, ਤਾਂ ਹੀ ਲੱਗਿਆ ਹੋਇਆ ਅੱਜ ਇਹ, ਮੈਂ ਤਾਂ ਹੁਣ ਬੁੱਝੀ ਗੱਲ। ਵਧੀਆ ਵਧੀਆ, ਮੈਂ ਕਿਹਾ ਮਾਮੇ ਨੂੰ ਕਿਹਾ ਕਰੇ ਤੁਸੀਂ ਬਾਹਰਲੇ ਕੰਮ ਕਰੋ, ਇਹ ਘਰੇ ਤੇ ਕਰੂਗਾ।
ਕੰਮ ਕਰਨਾ।
ਕਿਹੜਾ ਕੰਮ ਕਰਨਾ?
ਕੰਮ
ਕਿਹੜਾ ਕੰਮ ਕਰਨਾ?
ਹਿੰਦੀ ਦਾ ਪੂਰਾ ਨਹੀਂ ਹੈਗਾ ਆਪਣਾ, ਕੁੜੀ ਤੋਂ ਮੰਗਾਇਆ ਮੈਂ।
ਹਾਂ,
ਲੈ ਮੈਂ ਲਾਵਾਂ।
ਆ ਤੇਰੇ ਉੱਤੇ ਜਾਲੇ ਕਿੰਨੇ ਨੇ ਬੜੇ ਬੜੇ।
ਹੁਣ ਆਇਆ ਜੱਟ
ਇਹ ਤਾਂ ਮੱਖੀਆਂ ਮੱਛਰਾਂ ਵਾਸਤੇ ਰੱਖੇ ਹੋਏ।
ਅੱਛਾ, ਉਹ ਵੀ ਪਾਲਣ ਵਾਸਤੇ ਰੱਖੀਆਂ ਹੋਈਆਂ ਨੇ।
ਪਾਪਾ, ਖੋਲ ਕੇ ਦੇ ਦੇ।
ਹਾਂਜੀ
ਪਹਾੜ ਦੇ ਉੱਤੇ ਜੱਟ ਹੁਣ ਆਇਆ।
ਹਾਂ, ਆ ਜੱਟ ਹੁਣ ਆਇਆ।
ਆਹ ਮੁਸ਼ਕ ਕਾਹਦਾ ਆ ਰਿਹਾ?
ਤੇਰੇ ਚੋਂ।
ਨਾ ਤਾਰ ਤੂਰ ਫੂਕੀ ਆ ਕੋਈ?
ਤੇਰੇ ਚੋਂ ਨਾ ਭਈ, ਆਪਾਂ ਤਾਂ ਇੱਧਰ ਇੱਧਰ ਵੀ ਨਹੀਂ ਫਿੱਕੀ, ਨਹੀਂ ਕੋਈ ਵੀ ਨਹੀਂ ਫੂਕੀ ਆ, ਪਰ ਤੂੰ ਆਇਆ ਤਾਂ ਪਿੱਛੇ ਇਕੱਠਾ ਹੋ ਰਿਹਾ, ਉਹ ਹੋ ਰਿਹਾ ਉਧਰ, ਅੱਗ ਉਗ ਲਾਈ ਹੋਊ ਕਿਸੇ ਨੇ।
ਹਾਂ, ਤਾਰ ਫੂਕੀ ਆ।
ਨਹੀਂ ਤਾਂ ਆਪਣੇ ਕਿੱਲੇ ਚ ਦੇਖ ਲੈ ਭੈਣੇ।
ਨਹੀਂ ਹੈ ਨਹੀਂ, ਮੈਂ ਦੇਖ ਕੇ ਆਈ ਹਾਂ ਜੀ, ਉਧਰੋਂ ਹੀ ਆਈ ਹਾਂ ਮੈਂ।
ਧੂੰਆਂ ਤਾਂ ਇਧਰੋਂ ਆ ਰਿਹਾ।
ਲੋ ਜੀ, ਅਸੀਂ ਕਰ ਲਿਆ।
ਇਧਰੋਂ ਇਧਰੋਂ ਕਰਕੇ ਇੱਧਰ ਨੂੰ ਸਾਫ
ਅੱਛਾ, ਐਵੇਂ ਇਹਦੇ ਨੀਚੇ ਵਿਛਾਣੀ ਆ ਜੀ। ਲੋ ਜੀ, ਐਵੇਂ ਨੀਚੇ ਵਿਛਾਤੀ ਪੱਲੀ ਅਸੀਂ ਨੇ।
ਬਸ ਬਸ
ਇਧਰੋਂ ਕੰਮ ਨਿਬੇੜ ਲਿਆ ਆਪਾਂ ਨੇ ਸਾਰਾ, ਬਸ ਐਂ ਚੱਲ ਰਿਹਾ। ਹੁਣ ਆਹ ਸਾਰਾ ਉਹ ਚ ਪਾਣਾ।
ਬਚ
ਸੋ ਹੈ
ਬਚ ਗਿਆ ਵੀ।
ਹੂੰ ਵੀ ਬਚ ਗਿਆ ਹਜੇ, ਆਪਾਂ ਸੀਗਾ ਵੀ ਜ਼ਿਆਦਾ ਨਾ ਹੋ ਜਾਏ ਕਿਤੇ, ਘੱਟ ਨਾ ਹੋ ਜਾਏ। ਸੋ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਬਾਕੀ ਮੈਂ ਉਮੀਦ ਰੱਖਦੀ ਵੀ ਤੁਹਾਨੂੰ ਸਾਰੇ ਜਣਿਆਂ ਨੂੰ ਸਾਡਾ ਵਲੌਗ ਵਧੀਆ ਲੱਗੇ। ਬਾਕੀ ਲਓ ਜੀ, ਆਪਣੀ ਦਾਲ ਦੇਖੋ ਰੈਡੀ ਹੈ, ਸਬਜੀ।
ਦਾਲ ਹੈ, ਸਬਜ਼ੀ ਆਲੂ ਵਾਲੀ ਸਬਜ਼ੀ ਹੁੰਦੀ ਹੈ ਮੇਰੇ ਖਿਆਲ ਚ।
ਹੂੰ, ਉਹ ਹਰੀ ਮਿਰਚ ਪਈ ਮੇਰੇ ਵੀਰੇ ਦਾ।
ਦੇਖੀ ਗੁਰਵਿੰਦਰ।